ਇਹਦਾ ਇਹ ਹੈ ਕਿ ਇਹ ਚੀਜ਼ ਨੂੰ ਸਮਝਦੇ ਨਹੀਂ ਵੀ ਜੇ ਸਾਡੀ ਅਣਗਹਿਲੀ ਦੇ ਨਾਲ ਅੱਗੇ ਲੋਕ ਮਰ ਰਹੇ। ਕੋਈ ਹੱਕ ਨਹੀਂ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਚ ਹੋਵੇ, ਚਾਹੇ ਇੰਡਸਟਰੀ ਹੋਵੇ, ਚਾਹੇ ਗਊ ਜਿਹੜੀ ਹੈਗੀ ਹੈ ਕੋਈ ਡੈਰੀ ਹੋਵੇ, ਕਿਸੇ ਨੂੰ ਕੋਈ ਹੱਕ ਨਹੀਂ ਨੈਚੁਰਲ ਸੋਰਸ ਚ ਗੰਦ ਪਾਉਣ ਦਾ। ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਪਾਣੀ ਸਾਡਾ ਦਰਿਆ 'ਚ ਇਸ ਕਰਕੇ ਜਾਂਦਾ ਕਿ ਸਟੇ ਹੋਇਆ। ਅਸੀਂ ਕਿਹਾ ਜੇ ਸਟੇ ਹੋਇਆ ਤਾਂ ਤੁਸੀਂ ਇਹਦਾ ਬਦਲਵਾਂ ਪ੍ਰਬੰਧ ਕਰੋ। ਕਹਿੰਦੇ 3.5 ਕਰੋੜ ਚਾਹੀਦਾ, ਅਸੀਂ 3.5 ਕਰੋੜ ਦਵਾਤਾ। ਫਿਰ ਕਹਿੰਦੇ 3.5 ਮਹੀਨੇ ਚਾਹੀਦੇ ਆ। ਅਸੀਂ ਕਿਹਾ 3.5 ਮਹੀਨੇ ਲੈ ਲਓ, ਪਰ ਅਸੀਂ 3.5 ਮਹੀਨੇ ਪਾਣੀ ਨਹੀਂ ਪੈਣ ਦੇਣਾ। ਅਸੀਂ ਇਹਨਾਂ ਨੂੰ ਟੈਂਪਰੇਰੀ ਪ੍ਰਬੰਧ ਕਰ ਦਿੱਤਾ। ਤਿੰਨ ਮੋਟਰਾਂ ਉੱਥੇ ਚੱਲਦੀਆਂ ਸੀ, ਪਾਣੀ ਸਾਰਾ ਚੱਕ ਕੇ ਉੱਥੇ ਜਾ ਰਿਹਾ ਸੀ। ਇਹਨਾਂ ਨੇ ਹੁਣ ਆਪਦਾ ਜਿਹੜਾ 3.5 ਕਰੋੜ ਰੁਪਈਆ ਵੀ ਲਾ ਲਿਆ ਤੇ ਉੱਤੇ ਪਾਣੀ ਫਿਰ ਦਰਿਆ 'ਚ ਜਾ ਰਿਹਾ। ਕਿਉਂ? ਸਰਕਾਰ ਦਾ ਕੰਮ ਹੁੰਦਾ ਪੈਸੇ ਦੇਣਾ। ਇਹ ਆਈਏਐਸ, ਪੀਸੀਐਸ ਅਫਸਰ, ਸਾਰੇ ਇੰਜੀਨੀਅਰ, ਇਹਨਾਂ ਨੇ ਜਵਾਬ ਦੇਣਾ ਹੁੰਦਾ ਕਿ ਹੁਣ ਜਿਹੜਾ ਹੈਗਾ ਸਰਕਾਰ ਪੈਸੇ ਵੀ ਦੇਵੇ ਤੇ ਗਾਲਾਂ ਵੀ ਖਾਵੇ, ਤੇ ਪਹਿਲਾਂ ਬਿਮਾਰ ਕਰੇ ਤੇ ਮੁੜ ਕੇ ਇਲਾਜ ਕਰਾਵੇ। ਇਹ ਅਧਿਕਾਰੀ ਖਲ ਤਨਖਾਹ ਕਾਹਦੀਆਂ ਲੈਂਦੇ?
ਬਾਬਾ ਜੀ, ਅੱਜ ਇੱਕ ਵਾਰ ਫਿਰ ਗਊ ਘਾਟ ਪਹੁੰਚੇ ਹੋ, ਅਨਟ੍ਰੀਟਡ ਪਾਣੀ ਜਿਹੜਾ ਹਲੇ ਵੀ ਪੈਂਦਾ ਹੋਇਆ ਨਜ਼ਰ ਆ ਰਿਹਾ।
ਉਹ ਇਹ ਹੈ ਕਿ ਇਹਨਾਂ ਦੀ ਅਣਗਹਿਲੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਅਸੀਂ ਉਹ ਚੀਜ਼ ਨੂੰ ਸਮਝਦੇ ਹੀ ਨਹੀਂ। ਹੁਣ ਤੱਕ ਆਦਤਾਂ ਪਈਆਂ ਹੋਈਆਂ। 2 ਕੁ ਮਹੀਨੇ ਸਾਨੂੰ ਉੱਥੇ ਹੜ੍ਹਾਂ ਦੇ ਵਿੱਚ ਉੱਧਰ ਲਾਉਣੇ ਪਏ, ਅਸੀਂ ਇੱਥੇ ਆ ਨਹੀਂ ਪਾਏ। ਤੇ ਅਸੀਂ ਰਿਪੋਰਟ ਉਦੋਂ ਲੈਂਦੇ ਰਹੇ। ਇਸ ਦਿਨ 7 ਤਰੀਕ ਨੂੰ ਅਸੀਂ ਆਣ ਕੇ ਇੱਥੇ ਮੀਟਿੰਗ ਕੀਤੀ ਆ। ਉੱਥੇ ਆ ਕੇ ਸਾਰੇ ਪ੍ਰਸ਼ਾਸਨ ਨੇ ਇਹ ਕਿਹਾ ਵੀ ਹੁਣ ਉੱਥੇ ਕੋਈ ਪਾਣੀ ਨਹੀਂ ਪੈਂਦਾ, ਸਾਡਾ ਬੜਾ ਵਧੀਆ ਸਿਸਟਮ ਚੱਲ ਰਿਹਾ। ਤਾਂ ਅਸੀਂ ਕੁਦਰਤੀ ਜਿਹੜੇ ਹੈਗੇ ਇੱਥੇ ਮਸ਼ੀਨਾਂ ਚੱਲਦੀਆਂ ਜਿਹੜੀਆਂ ਗਾਰ ਕੱਢਦੀਆਂ, ਉਹਨੂੰ ਜੋ ਦੇਖਣ ਆਏ ਤੇ ਪਾਣੀ ਇਹਦੇ ਸਿੱਧਾ ਪੈਣ ਡਿਆ ਸੀ। ਫਿਰ ਅਸੀਂ ਉਸ ਦਿਨ ਵੀ ਸਾਰੇ ਪ੍ਰਸ਼ਾਸਨ ਨੂੰ ਸੱਦਿਆ। ਫਿਰ ਅਸੀਂ ਕਿਹਾ ਵੀ ਚੱਲ ਸ਼ਾਮ ਤੱਕ ਕਰ ਲੈਣਗੇ। ਕੱਲ ਆਏ ਤੇ ਕੱਲ ਫਿਰ ਉੱਦਾਂ ਹੀ ਪਾਣੀ ਪੈਂਦਾ ਸੀ। ਅੱਜ ਆਏ ਤੇ ਅੱਜ ਇੱਥੇ ਉੱਦਾਂ ਹੀ ਪਾਣੀ ਪੈਂਦਾ। ਇਹਦਾ ਇਹ ਹੈ ਕਿ ਇਹ ਚੀਜ਼ ਨੂੰ ਸਮਝਦੇ ਨਹੀਂ ਵੀ ਜੇ ਸਾਡੀ ਅਣਗਹਿਲੀ ਦੇ ਨਾਲ ਅੱਗੇ ਲੋਕ ਮਰ ਰਹੇ। ਕਿਸੇ ਨੂੰ ਕੋਈ ਹੱਕ ਨਹੀਂ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਚ ਹੋਵੇ, ਚਾਹੇ ਇੰਡਸਟਰੀ ਹੋਵੇ, ਚਾਹੇ ਗਊ ਜਿਹੜੀ ਹੈਗੀ ਆ ਕੋਈ ਡੈਰੀ ਹੋਵੇ, ਕਿਸੇ ਨੂੰ ਕੋਈ ਹੱਕ ਨਹੀਂ ਨੈਚੁਰਲ ਸੋਰਸ ਚ ਗੰਦ ਪਾਉਣ ਦਾ। ਜੇ ਪਾ ਰਿਹਾ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ। ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣੇ ਦੀ ਮਿਊਨਿਸਪਲ ਕਾਰਪੋਰੇਸ਼ਨ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਨਹੀਂ, ਅਮੀਰ ਕਾਰਪੋਰੇਸ਼ਨ।
ਵੱਡੀ ਕਾਰਪੋਰੇਸ਼ਨ।
ਇਹਦਾ ਇਹ ਹਾਲ ਹੋਵੇ, ਪੈਸੇ ਲੈ ਲੈਣ। ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਪਾਣੀ ਸਾਡਾ ਦਰਿਆ 'ਚ ਇਸ ਕਰਕੇ ਜਾਂਦਾ ਤੇ ਸਟੇ ਹੋਇਆ। ਅਸੀਂ ਕਿਹਾ ਜੇ ਸਟੇ ਹੋਇਆ ਤਾਂ ਤੁਸੀਂ ਇਹਦਾ ਬਦਲਵਾਂ ਪ੍ਰਬੰਧ ਕਰੋ। ਕਹਿੰਦੇ 3.5 ਕਰੋੜ ਚਾਹੀਦਾ, ਅਸੀਂ 3.5 ਕਰੋੜ ਦਵਾਤਾ। ਫਿਰ ਕਹਿੰਦੇ 3.5 ਮਹੀਨੇ ਚਾਹੀਦੇ ਆ। ਅਸੀਂ ਕਿਹਾ 3.5 ਮਹੀਨੇ ਲੈ ਲਓ, ਪਰ ਅਸੀਂ 3.5 ਮਹੀਨੇ ਪਾਣੀ ਨਹੀਂ ਪੈਣ ਦੇਣਾ। ਅਸੀਂ ਇਹਨਾਂ ਨੂੰ ਟੈਂਪਰੇਰੀ ਪ੍ਰਬੰਧ ਕਰ ਦਿੱਤਾ। ਤਿੰਨ ਮੋਟਰਾਂ ਉੱਥੇ ਚੱਲਦੀਆਂ ਸੀ, ਪਾਣੀ ਸਾਰਾ ਚੱਕ ਕੇ ਉੱਥੇ ਜਾ ਰਿਹਾ ਸੀ। ਇਹਨਾਂ ਨੇ ਹੁਣ ਆਪਦਾ ਜਿਹੜਾ 3.5 ਕਰੋੜ ਰੁਪਈਆ ਵੀ ਲਾ ਲਿਆ ਤੇ ਉੱਤੋਂ ਪਾਣੀ ਫਿਰ ਦਰਿਆ 'ਚ ਜਾ ਰਿਹਾ। ਕਿਉਂ? ਕੌਣ ਜ਼ਿੰਮੇਵਾਰ ਹੈ?
ਸਾਫ਼ ਤੌਰ ਤੇ ਅਣਗਹਿਲੀ ਨਜ਼ਰ ਆ ਰਹੀ ਹੈ। ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਹੋ, ਕੀ ਨਿਚੋੜ ਨਿਕਲ ਰਿਹਾ?
ਨਹੀਂ ਨਹੀਂ, ਨਿਚੋੜ ਇਹ ਗਲਤੀ ਉਹਨਾਂ ਦੀ, ਕਹਿਣ ਜਾਂ ਤਾਂ ਕੋਈ ਦੱਸਣ।
ਮੰਨ ਰਹੇ ਨੇ।
ਨਹੀਂ, ਇਹਦੇ ਵਿੱਚ ਹੋਰ ਗਲਤੀ ਕਿਹਦੀ ਹੈ? ਸਰਕਾਰ ਨੇ ਪੈਸੇ ਦਿੱਤੇ। ਸਰਕਾਰ ਦਾ ਕੰਮ ਹੁੰਦਾ ਪੈਸੇ ਦੇਣਾ। ਇਹ ਆਈਏਐਸ, ਪੀਸੀਐਸ ਅਫਸਰ, ਸਾਰੇ ਇੰਜੀਨੀਅਰ, ਇਹਨਾਂ ਨੇ ਜਵਾਬ ਦੇਣਾ ਹੁੰਦਾ ਕਿ ਹੁਣ ਜਿਹੜਾ ਹੈਗਾ ਸਰਕਾਰ ਪੈਸੇ ਵੀ ਦੇਵੇ ਤੇ ਗਾਲਾਂ ਵੀ ਖਾਵੇ ਲੋਕਾਂ ਦੇ ਵਿੱਚ, ਤੇ ਲੋਕਾਂ ਨੂੰ ਪਹਿਲਾਂ ਬਿਮਾਰ ਕਰੇ ਤੇ ਮੁੜ ਕੇ ਇਲਾਜ ਕਰਾਵੇ। ਇਹ ਅਧਿਕਾਰੀ ਤਨਖਾਹ ਕਾਹਦੀਆਂ ਲੈਂਦੇ?
ਹੁਣ ਕਦੋਂ ਤੱਕ ਸੁਨਿਸ਼ਚਿਤ ਕਰ ਰਹੇ ਹੋ ਜਿਹੜਾ ਪਾਣੀ ਹੈ?
ਇਹ ਹੁਣ ਕਹਿੰਦੇ ਕਿ ਸ਼ਾਮ ਤੱਕ ਸਾਡਾ ਹੋ ਜਾਊਗਾ, ਅਸੀਂ ਉਹ ਦੇਖਦੇ ਹਾਂ।
ਜੇਕਰ ਸ਼ਾਮ ਤੱਕ ਨਹੀਂ ਹੁੰਦਾ, ਦੁਬਾਰਾ ਆਉਂਗੇ?
ਫਿਰ ਇੱਥੇ ਆਉਣਾ ਹੀ, ਜਾਣਾ ਕਿਤੇ ਨਹੀਂ, ਕਿਉਂਕਿ ਉਹ ਹੜ੍ਹਾਂ ਦਾ ਕੰਮ ਨਿਬੜ ਗਿਆ। ਪਹਿਲਾਂ ਸੀਗਾ ਅਸੀਂ ਸ਼ਹਿਰ ਤੋਂ ਬਾਹਰ ਵਾਲਾ ਏਰੀਆ, ਜਿਹਨੂੰ ਅੱਪਰ ਕਹਿੰਦੇ ਸੀਗੇ, ਉਹ ਸਾਰਾ ਹੁਣ ਉੱਥੋਂ ਤੱਕ ਪਾਣੀ ਠੀਕ ਹੋ ਗਿਆ। ਹੁਣ ਨਿਗਾਹ ਪੂਰੀ ਇੱਥੇ ਆ, ਅਸੀਂ ਜਾਣਾ ਕਿਤੇ ਨਹੀਂ ਗਾ।
ਬਾਊਪੁਰ ਦੀ ਤੁਸੀਂ ਗੱਲ ਕਰ ਰਹੇ ਹੋ, ਬਾਊਪੁਰ ਜਿਹੜੀ ਲੰਬੀ ਸੇਵਾ ਤੁਹਾਡੀ ਚੱਲ ਰਹੀ ਸੀ, ਮੈਂ ਵੀ ਦੇਖੀ, ਮੈਂ ਗਿਆ ਵੀ ਸੀਗਾ ਉੱਥੇ। ਹੁਣ ਕਿਉਂਕਿ ਉੱਥੇ ਤੁਸੀਂ ਜ਼ਮੀਨ ਪੱਧਰੀ ਕਰਤੀ, ਲੱਗਦਾ ਵੀ ਇੱਕ ਵਾਰ ਫਿਰ ਬਾਬਾ ਜੀ ਦਾ ਟੈਂਟ ਇੱਥੇ ਲੱਗੂਗਾ?
ਨਹੀਂ, ਟੈਂਟ ਤਾਂ ਉੱਥੇ ਲੱਗਾ ਹੀ, ਇੱਥੇ ਕੋਈ ਹਟੇ ਥੋੜੋ। ਪਰ ਇਹ ਸਾਡੀ ਆਵਾਜਾਈ ਨਹੀਂ ਰਹੀ। ਅਸੀਂ ਉੱਥੇ ਮਹੀਨਾ ਡੇਢ ਮਹੀਨਾ ਅਸੀਂ ਪਾਣੀ 'ਚ ਉੱਥੇ ਰਹੇ, ਉਹਨਾਂ ਦੇ ਨਾਲ ਸੀ, ਉਹ ਜ਼ਿਆਦਾ ਜ਼ਰੂਰੀ ਸੀ।
ਜੀ ਬਿਲਕੁਲ।
ਪਰ ਇਹਨਾਂ ਨੇ ਸਮਝ ਲਿਆ ਫਿਰ ਬਾਬਾ ਜੀ ਨੇ ਆਉਣਾ ਨਹੀਂ ਮੁੜ ਕੇ। ਸੋ ਇਹ ਜਿਹੜੀ ਹੈਗੀ ਹੈ, ਇਹ ਚੀਜ਼ ਨਹੀਂ ਚਾਹੀਦੀ। ਇਹਨਾਂ ਨੂੰ ਆਪਣੇ ਆਪ ਜ਼ਿੰਮੇਵਾਰੀ ਪਾਉਣੀ ਚਾਹੀਦੀ ਹੈ। ਕੋਈ ਅਸੀਂ ਇਹਨਾਂ ਕੋਲ ਗਲਤ ਤਾਂ ਨਹੀਂ ਕਹਿੰਦੇ ਜੀ। ਸਾਨੂੰ ਦੱਸਣ ਕੋਈ ਅਧਿਕਾਰੀ ਵੀ ਬਾਬਾ ਜੀ ਤੁਸੀਂ ਗਲਤ ਕਰ ਰਹੇ ਹੋ ਜਾਂ ਸਾਨੂੰ ਗਲਤ ਕਹਿ ਰਹੇ ਹੋ। ਅਸੀਂ ਜੀਵਨ ਦੇ ਵਿੱਚ ਕਿਸੇ ਅਧਿਕਾਰੀ ਨੂੰ ਕਦੇ ਕੋਈ ਗਲਤ ਕੰਮ ਕਰਨ ਵਾਸਤੇ ਕਿਹਾ ਨਹੀਂ। ਤੇ ਜੇ ਹੁਣ ਉਹ ਪੈਸੇ ਲੈ ਕੇ ਵੀ, ਤਨਖਾਹਾਂ ਲੈ ਕੇ ਵੀ ਲੋਕਾਂ ਨੂੰ ਗੰਦਾ ਪਾਣੀ ਪਿਆਉਣਾ ਤੇ ਬਿਮਾਰ ਕਰਨਾ, ਇਹ ਤਾਂ ਅਕਸ ਸਰਕਾਰ ਦਾ ਖਰਾਬ ਹੁੰਦਾ। ਪੈਸੇ ਨਲਾਇਕੀ ਹੈ ਨਾ ਅਫਸਰਸ਼ਾਹੀ ਦੀਆਂ। ਕਿਉਂ ਸਰਕਾਰ ਕਿਉਂ ਗਾਲਾਂ ਖਾਵੇ ਜਦ ਇਹਨਾਂ ਨੂੰ ਪੈਸੇ ਦਿੱਤੇ? ਜਿਹੜਾ ਅਫਸਰ ਹੈ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਸੀਨੀਅਰ ਅਫਸਰਾਂ ਨੂੰ ਦੇਖਣਾ ਚਾਹੀਦਾ ਵੀ ਕੌਣ ਜ਼ਿੰਮੇਵਾਰ ਹੈ, ਲਾਪਰਵਾਹ ਕੌਣ ਹੈ।
ਧੰਨਵਾਦ।
Thank you.
Raj Sabha MP ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਮੌਜੂਦ ਸੀਗੇ। ਤਾੜਨਾ ਜਿਹੜੀ ਅਫਸਰਾਂ ਨੂੰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਾਫ਼ ਤੌਰ ਤੇ ਅਣਗਹਿਲੀ ਜਿਹੜੀ ਹੈ ਇੱਥੇ ਦੇਖਣ ਨੂੰ ਮਿਲੀ ਆ। ਬਾਰ-ਬਾਰ ਸਮਾਂ ਦਿੱਤਾ ਗਿਆ, ਫੰਡ ਦਿੱਤੇ ਗਏ, ਲੇਕਿਨ ਉਸ ਤੋਂ ਬਾਵਜੂਦ ਜਿਹੜਾ ਪਾਣੀ ਆ ਬੁੱਢੇ ਦਰਿਆ ਦੇ ਵਿੱਚ ਪੈਣਾ ਉਹ ਬੰਦ ਨਹੀਂ ਹੋਇਆ। ਪਾਣੀ ਹਲੇ ਵੀ ਉਸੇ ਤਰੀਕੇ ਦੇ ਨਾਲ ਪੈਂਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਇੱਕ ਦਿਨ ਦਾ ਸਮਾਂ ਦਿੱਤਾ, ਜੇ ਇੱਕ ਦਿਨ ਤੋਂ ਬਾਅਦ ਪਾਣੀ ਬੰਦ ਨਾ ਹੋਇਆ ਤਾਂ ਇੱਕ ਵਾਰ ਫਿਰ ਤੋਂ ਜਿਹੜਾ ਉਹ ਚੈਕਿੰਗ ਕਰਦੇ ਹੋਏ ਨਜ਼ਰ ਆਉਣਗੇ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ The Chirag News ਦੇ ਨਾਲ।